ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਜੀ ਤੁਹਾਡਾ Sidhu boutique Attari ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਡਿਫਰੈਂਟ ਡਿਫਰੈਂਟ ਸਟਾਈਲ ਦੇ ਕਾਟਨ ਦੇ ਸੂਟ ਲੈ ਕੇ ਆਏ ਹਾਂ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ, ਸੈਲਫ ਵਿੱਚ ਸ਼ਰਟ ਆਏਗੀ, ਪਲੇਨ ਬਾਟਮ ਆਏਗੀ, ਦੁਪੱਟੇ ਇਹਨਾਂ ਦੇ ਮਲ ਕਾਟਨ ਦੇ ਆਉਣਗੇ। ਇਸ ਦੇ ਸ਼ਰਟ ਦੇ ਨੈਕ ਦੇ ਵਰਕ ਆਏਗਾ, ਦੁਪੱਟੇ ਵਿੱਚ ਵਰਕ ਆਏਗਾ। ਬਹੁਤ ਹੀ ਸੋਹਣਾ ਫੋਰ ਸਾਈਡਡ ਦੁਪੱਟੇ ਤੇ ਲੇਸਸ ਲੱਗੀ ਹੋਈ ਏ। ਬਹੁਤ ਹੀ ਸੋਹਣੇ ਇਹਨਾਂ ਵਿੱਚ ਕਲਰ ਆਏ ਨੇ। ਇਹ ਵਾਲੇ ਸੂਟ ਪਿਓਰ ਆਰਗੈਨਿਕ ਸਿਲਕ ਵਿੱਚ ਆਉਣਗੇ। ਤੁਸੀਂ ਦੇਖ ਸਕਦੇ ਜੇ ਇਸ ਦੇ ਸ਼ਰਟ ਤੇ ਵਰਕ ਆਏਗਾ, ਡਿਫਰੈਂਟ ਡਿਫਰੈਂਟ ਸਟਾਈਲ ਦੇ ਇਸ ਦੇ ਸ਼ਰਟ ਤੇ ਵਰਕ ਆਉਣਗੇ। ਦੁਪੱਟੇ ਇਹਨਾਂ ਦੇ ਮਲ ਕਾਟਨ ਵਿੱਚ ਆਉਣਗੇ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਦੁਪੱਟੇ ਬਣੇ ਹੋਏ ਨੇ ਇਹਨਾਂ ਦੇ ਵੀ। ਇਹਨਾਂ ਵਿੱਚ ਸਿੰਗਲ ਹੀ ਕਲਰ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਟਿਚ ਜਾਂ ਅਨਸਟਿਚ ਕਿਸੇ ਵੀ ਤਰ੍ਹਾਂ ਇਹ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਜੇ। ਨੰਬਰ ਸਕਰੀਨ ਤੇ ਮੈਂਸ਼ਨ ਕੀਤਾ ਹੁੰਦਾ ਹੈ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ।